ਊਠਤ ਬੈਠਤ ਸੋਵਤ ਜਾਗਤ ਇਹੋ ਮਨ ਤੁਝੇ ਚਿਤਾਰੇ, ਸੂਖ ਦੂਖ ਇਸ ਮਨ ਕੀ ਬਿਰਥਾ। ਸੁੱਖ ਦੀ ਘੜੀ ਹੈ, ਦੁੱਖ ਦੀ ਘੜੀ ਹੈ, ਹੈ ਨਾ ਜੀ। ਸੁਖੀ ਦੁਖੀ ਨਰ ਜਗਤ ਮੇ ਧਰਮ ਕਰੇ ਨਰ ਕੋਏ, ਸੁਖੀ ਕਰੇ ਸੁਖ ਵਡੇ, ਦੁਖੀ ਕਰੇ ਦੁੱਖ ਖੋਏ। ਪਾਤਸ਼ਾਹ ਜੀ ਸਮਝਾਉਂਦੇ ਕਿ ਸੁਖੀ ਕਰੇ ਸੁਖ ਵਡੇ, ਜੇ ਕਿਸੇ ਨੂੰ ਅਕਾਲ ਪੁਰਖ ਦੀ ਕਿਰਪਾ ਦੇ ਨਾਲ ਬਹੁਤ ਸਾਰੇ ਸੁੱਖ ਪ੍ਰਾਪਤ ਹੋਏ ਨੇ, ਤੇ ਜੇ ਸੁਖੀ ਬੰਦਾ ਮੁੜ ਕੇ ਉਹਦਾ ਰਾਤ ਤੇ ਦਿਨ ਚਿੰਤਨ ਕਰੇ, ਉਹਨੂੰ ਯਾਦ ਕਰੇ, ਉਹਦੀ ਬੰਦਗੀ ਕਰੇ, ਤੇ ਪਾਤਸ਼ਾਹ ਕਹਿੰਦੇ ਕਿ ਸੁਖੀ ਕਰੇ ਸੁੱਖ ਬੜੇ, ਪਾਤਸ਼ਾਹ ਕਹਿੰਦੇ ਉਹਦੇ ਸੁੱਖਾਂ ਦੇ ਵਿੱਚ ਫਿਰ ਹੋਰ ਵੀ ਜ਼ਿਆਦਾ ਵਾਧਾ ਹੋ ਜਾਵੇਗਾ। ਸੁਖੀ ਕਰੇ ਸੁੱਖ ਬੜੇ, ਦੁਖੀ ਕਰੇ ਦੁੱਖ ਖੋਏ। ਅਤਿਅੰਤ ਦੁਖਿਆਰਾ ਦੁੱਖਾਂ ਦੇ ਨਾਲ ਭਰ ਗਿਆ ਹੈ, ਤੇ ਉਹਨਾਂ ਦੁੱਖਾਂ ਦੇ ਵਿੱਚ ਪਿਆ ਹੋਇਆ ਅਨਸਾਰ ਜੇ ਉਸ ਅਕਾਲ ਪੁਰਖ ਨੂੰ ਯਾਦ ਕਰਦਾ, ਅਰਦਾਸਾਂ ਕਰਦਾ ਤੇ ਉਹਦਾ ਸਿਮਰਨ ਕਰਦਾ ਹੈ ਕਿ ਦੁਖੀ ਕਰੇ ਦੁੱਖ ਖੋਏ, ਖੋਏ ਦਾ ਹੁੰਦਾ ਹੈ ਕਿ ਇੱਕ ਦਿਨ ਉਹਦੇ ਵੀ ਦੁੱਖ ਖਤਮ ਹੋ ਜਾਣਗੇ। ਸੁਖੀ ਕਰੇਗਾ ਸੁੱਖਾਂ 'ਚ ਵਾਧਾ ਹੋਏਗਾ, ਦੁਖੀ ਕਰੇਗਾ ਤੇ ਉਸਦੇ ਦੁੱਖ ਜਿਹੜੇ ਆ ਉਹ ਖਤਮ ਹੋ ਜਾਣਗੇ। ਸਗਲ ਰੋਗ ਕੋ ਔਖਦ ਨਾਮ, ਸਾਰੇ ਦੁੱਖਾਂ ਦੀ ਦਾਰੂ ਕੀ ਹੈ? ਪਰਮੇਸ਼ਰ ਦਾ ਨਾਮ। ਇਸ ਕਰਕੇ ਸੂਖ ਦੁੱਖ ਇਸ ਮਨ ਕੀ ਬਿਰਥਾ ਤੁਝ ਹੀ ਆਗੇ ਸਾਰੇ। ਸੁੱਖ ਨੇ ਦੁੱਖ ਨੇ ਸੱਚੇ ਪਾਤਸ਼ਾਹ, ਠੀਕ ਹੈ ਨਾ। ਇਕ ਨਾ ਦੁੱਖ ਭੂਖ ਸਦ ਮਾਰ, ਇਹ ਪੇ ਦਾਤ ਤੇਰੀ ਦਾਤਾਰ, ਹੈ ਨਾ ਜੀ। ਇਸ ਕਰਕੇ ਕੀ ਹੈ ਕਿ ਚਾਹੇ ਦੁੱਖ ਹੈ ਚਾਹੇ ਸੁੱਖ ਹੈ, ਉਹ ਨਾ ਦੁੱਖ ਦੇ ਵਿੱਚ ਉਹਦੇ ਨਾਲੋਂ ਟੁੱਟੋ, ਉਹਦੇ ਚਿੰਤਨ 'ਚ ਰਹੋ। ਤੈਸਾ ਹਰਖ ਤੈਸਾ ਉਸ ਸ਼ੋਗ, ਸਦਾ ਅਨੰਤ ਨਹੀਂ ਵਿਯੋਗ। ਫਿਰ ਆਨੰਦ ਬਣਿਆ ਰਹੇਗਾ। ਸੁੱਖ 'ਚ ਟੁੱਟਦੇ ਹੋ ਤਾਂ ਵੀ ਗਏ ਹੋ ਤੇ ਦੁੱਖ 'ਚ ਟੁੱਟਦੇ ਹੋ ਤਾਂ ਵੀ ਗਏ ਹੋ, ਹੈ ਨਾ ਜੀ।